ਸਤਿ ਸ਼੍ਰੀ ਅਕਾਲ ਦੋਸਤੋ, welcome to my new vlog. ਅਸੀਂ ਅੱਜ ਜਾ ਰਹੇ ਹਾਂ, ਏਕਮ ਤੇ ਹਰਲੀਨ ਦੀ ਮਾਸੀ ਦਾ ਵਿਆਹ ਹੈ, ਕੁਲਵੀਰ ਦੀ ਭੂਆ ਦੀ ਬੇਟੀ ਦਾ, ਤੇ ਉਹਨਾਂ ਨੂੰ ਛੱਡਣ ਚੱਲੇ ਹਾਂ ਆਪਾਂ ਬਿਊਟੀ ਪਾਰਲਰ 'ਚ ਤਿਆਰ ਹੋਣ ਲਈ।
ਨਹੀਂ,
ਸਪਾ ਕਰਾਉਣ, ਸਪਾ ਕਰਾਉਣ।
ਸਪਾ ਕਰਾਉਣ, ਤਿਆਰ ਨਹੀਂ।
ਬਾਕੀ ਤਿਆਰੀ ਤੇ ਬਾਅਦ ਚ ਹੋਊਗੀ।
ਹਾਂ, ਅੱਜ ਤਾਂ ਅਸੀਂ ਓਦਾਂ ਪਿੰਡ ਜਾਣਾ ਵਾ ਤੇ ਬਰਾਤ ਤੇ ਹਜੇ ਸੋਮਵਾਰ ਆ, ਕੱਲ ਸ਼ਗਨ, ਅੱਜ ਮਾਈਆਂ ਸੀ।
ਤੇ ਬਾਕੀ ਤੁਹਾਨੂੰ ਅੱਜ ਕੱਲ ਸ਼ਗਨ ਆ
ਨਾਲੇ ਤੁਹਾਨੂੰ ਦੁਆਬੇ ਦਾ ਵਿਆਹ ਵਿਖਾਵਾਂਗੇ।
ਇਹਨਾਂ ਦੇ ਮਾਈਆਂ ਨੇ, ਦੁਆਬੇ ਦਾ ਵਿਆਹ ਵਿਖਾਉਂਦੇ ਆ, ਕੀ ਕੀ ਉੱਥੇ ਆਪਣਾ ਡਿਫਰੈਂਟ ਆ ਮਾਝੇ ਨਾਲੋਂ, ਤੇ ਜੁੜੇ ਰਹੋ ਵਲੌਗ ਦੇ ਨਾਲ।
ਹਾਂ,
ਤੇ
ਕਿੱਥੇ ਚੱਲਾ ਤੂੰ? ਆਈ ਆਈ ਉਹਦਾ ਚੰਗੀ ਜਾਨਾ।
ਚਲੋ ਜੀ, ਸਪਾ ਕਰਾਉਣ ਆ ਗਏ ਆ ਕੁਲਵੀਰ ਕੌਰ। ਹਰਲੀਨ, ਤੂੰ ਰਹਿਣਾ ਇੱਥੇ ਮੰਮਾ ਕੋ?
ਹਰਲੀਨ ਆਂਦਾ ਵਾ ਵੀ ਮੇਰੇ ਵੀ ਕਰਾ ਕੇ ਦਿਓ
ਕੀ?
ਵਾਲਾਂ ਨੂੰ ਸਟਰੇਟ, ਹਨਾ। ਹੂੰ ਹੂੰ ਮਾਸੀ ਦੇ ਵਿਆਹ ਜਾਣਾ ਇਹਨੇ।
ਕੱਲ ਤੱਕ ਧੋਣੇ ਨਹੀਂ ਫਿਰ?
ਦੋ ਤਿੰਨ ਦਿਨ ਨਹੀਂ ਧੋਣੇ ਹੋਗੇ ਤੇ ਨਾ ਧੋਂਗਾ।
ਠੀਕ ਹੈ, ਚੱਲ ਠੀਕ ਹੈ, ਫ੍ਰੀ ਹੋ ਗਏ ਫਿਰ ਫੋਨ ਕਰ ਦਿਓ। ਠੀਕ ਹੈ।
ਠੀਕ ਆ।
ਉਹ ਬੋਰੇ ਜਿਹੇ ਚ ਰੱਖੀ ਹੋਈ।
ਸਾਨੂੰ ਭੁੱਲ ਗਿਆ ਚੇਤਾ ਤੁਹਾਨੂੰ ਪੈਕਿੰਗ ਦਿਖਾਉਣ ਦਾ ਦੋਸਤੋ, ਤੇ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸਾਨੂੰ, ਨਿੱਕਾ ਸਾਡਾ।
ਕਿਆ ਵਿੱਚ ਜ਼ਿੰਦਗੀ
ਤੇ ਇੱਕ ਪਾਪਾ ਕਹਿੰਦੇ ਵੀ ਮੂੰਗਫਲੀ ਲੈ ਲਈਏ, ਵਿਆਹ ਚੱਲੇ ਅਸੀਂ ਪਿੰਡ, ਫਿਰ ਰਾਤ ਨੂੰ ਬਹਿ ਕੇ ਆਪਾਂ ਮੂੰਗਫਲੀ ਮਾਫਲੀ ਖਾਵਾਂਗੇ, ਨਾਲੇ ਕਰਾਂਗੇ ਗੱਲਾਂ ਬਾਤਾਂ।
ਉਹ ਬੱਲੇ ਜੀ ਉਹਦੇ ਆ। ਗਰਮ ਜ਼ਿਆਦਾ ਹੈ ਯਾਰ। ਹੋਰ ਠੀਕ ਹੋ?
ਠੀਕ ਆ,
ਹਲੋ ਜੀ, ਬਹੁਤ ਗਰਮ ਗਰਮ ਆ।
ਬਾ ਠੀਕ ਆ।
ਦੋ ਕਿਆ ਦੋ ਮਮਾ।
ਹੱਲੋ ਹੱਲੋ ਹੱਲੋ, ਗੱਡੀ 'ਚ ਨਹੀਂ ਖਲਾਰਾ ਪਾਉਣਾ, ਪਾਪਾ ਗੁੱਸੇ ਹੋਣਗੇ ਬਾਅਦ 'ਚ। ਗਰਮ ਆ, ਧਿਆਨ ਨਾਲ। ਕਿੱਥੇ ਚੱਲਾਂ ਵਾਂ?
ਪਿੰਡ।
ਪਿੰਡ? ਕਿਹਦੇ ਵਿਆਹ ਚੱਲਾਂ?
ਮਾਸੀ ਦੇ। ਮਾਸੀ।
ਠੀਕ ਆ। ਲਓ ਜੀ, ਅਸੀਂ ਪਿੰਡ ਪਹੁੰਚ ਗਏ ਆ ਤੇ ਬਾਕੀ ਵਿਆਹ ਹੁਣ ਆਪਾਂ ਸਵੇਰੇ ਵੇਖਾਂਗੇ, ਤੁਹਾਨੂੰ ਦਿਖਾਵਾਂਗੇ ਦੁਆਬੇ ਦਾ ਵਿਆਹ। ਅੱਜ ਸੀਗਾ ਮਾਈਆਂ, ਮਾਈਆਂ ਤੇ ਸਾਡੇ ਕੋਲ ਲੇਟ ਹੋ ਗਏ ਸੀ ਥੋੜਾ ਜਿਹਾ।
ਪਹੁੰਚਿਆ ਨਹੀਂ ਗਿਆ।
ਹਮ, ਕੋਈ ਜ਼ਰੂਰੀ ਕੰਮ ਪੈ ਗਿਆ ਸੀ। ਤੇ ਬਾਕੀ ਮਿਲਦੇ ਆ ਆਪਾਂ ਫਿਰ ਸਵੇਰੇ, ਹਨਾ ਇੱਕ ਬਾਬਾ?
ਹੂੰ, ਬਿਲਕੁਲ।
ਹਮ।
Hello guys, welcome to new vlog. ਅਸੀਂ ਰਾਤ ਪਿੰਡ ਆ ਗਏ ਸੀ ਤੇ ਰਾਤ ਦੀ ਗੱਡੀ ਸਾਡੀ ਹੋ ਗਈ ਪੈਂਚਰ। ਇੱਕ ਤੇ ਗੱਡੀ ਦਾ ਪੈਂਚਰ ਲਵਾ ਲਿਆਉਂਦੇ ਆ। ਮੈਂ ਤੇ ਏਕਮ ਰੈਡੀ ਹੋ ਗਏ ਆ ਤੇ ਹਰਲੀਨ ਤੇ ਮੰਮਾ ਤਿਆਰ ਹੋਣ ਡਏ ਆ ਤੇ ਆਪਾਂ ਦੋਵੇਂ ਚੱਲਦੇ ਆ, ਗੱਡੀ ਦਾ ਪੈਂਚਰ ਲਵਾ ਲਈਏ ਇੱਕ, ਨਾਲੇ ਵਾਲ ਖੜੇ ਕਰਨੇ ਆ, ਉਹ ਕਰ ਲਿਆਉਂਦੇ ਆ। ਤੇ ਚਲੋ ਚੱਲਦੇ ਆ ਫਿਰ।
ਚਲੋ ਗਾਇਜ਼, ਚੱਲਦੇ ਆਂ ਫਿਰ, ਪੈਂਚਰ ਲਵਾ ਕੇ ਲਿਆਉਣੇ ਗੱਡੀ ਦਾ। ਉਹ ਗੇਟ ਖੋਲਣ ਵਾਲਾ ਨਾ ਕਰ, ਪੈਰ 'ਚ ਵੱਜੂਗਾ। ਆ ਜਾ, ਆ ਜਾ, ਆ ਜਾ।
ਨਹੀਂ ਵੱਜਦਾ।
ਹੂੰ
ਆਂਦਾ ਸੁਪਰਮੈਨ। ਚਲੋ, ਮੈਂ ਖੋਲੂਗਾ।
ਖੋਲ ਫਿਰ ਗੇਟ ਖੋਲ। ਕੁੰਡਾ ਹੀ ਹੈ, ਕੁੰਡਾ ਹੀ ਹੈ। ਹਾਂ, ਕੁੰਡਾ ਹੀ ਹੈ ਗੱਲਾਂ। ਚਲ
ਓਹੋ।
ਬੈਠਾ ਜਾਊਗਾ, ਅੱਗੇ ਬਹਿ ਜਾ ਨਿੱਕੇ।
ਅੱਗੇ ਬੈਲ
ਹੂੰ ਅੱਗੇ ਆ ਜਾ।
ਆ ਜਾਣੇ।
ਕਿਹੜੀ ਪਾਵਰ ਹੋਣੀ ਚਾਹੀਦੀ ਹੈ?
ਸਾਰਾ ਕੋਲ ਅਲੱਗ ਅਲੱਗ ਪਾਵਰ ਹੈ।
ਹੂੰ ਤੇਰੇ ਕੋਲ ਕਿਹੜੀ ਹੋਣੀ ਚਾਹੀਦੀ ਹੈ?
ਮੇਰੇ ਕੋਲ ਮੇਰੇ ਕੋਲ ਬੱਤਾ ਤੇਜ਼ ਭੱਜਣ ਵਾਲੀ ਪਾਵਰ ਹੋਣੀ ਚਾਹੀਦੀ।
ਹੂੰ
ਨਹੀਂ ਨਹੀਂ, ਤੇਜ਼ ਲਿਖਣ ਵਾਲੀ। ਹਾਂ।
ਏਕਮ, ਕਿੱਦਾਂ ਹੋ ਗਈ ਉਹ ਗੱਡੀ ਪੈਂਚਰ?
ਪਤਾ ਨਹੀਂ, ਪਤਾ ਨਹੀਂ।
ਹਾਂਜੀ,
ਹੁਣ ਪੈਂਚਰ।
ਪੈਂਚਰ ਤੇ ਚੈੱਕ ਕੀਤਾ, ਲੱਭਾ ਨਹੀਂ ਆ। ਕਹਿੰਦੇ ਹਵਾ ਘਟੀ ਹੋਣੀ ਆ, ਅੰਕਲ ਹਵਾ ਭਰਨ ਲੱਗੇ ਆ ਹੁਣ। ਬਾਕੀ ਜੇ ਫੇਰ ਘਟੂਗੀ ਤੇ ਫੇਰ ਚੈੱਕ ਕਰਾ ਲਾਂਗੇ ਦੁਬਾਰੇ। ਹਵਾ ਨਹੀਂ ਸਰਜੂ ਫਿਰ?
ਹਾਂਜੀ।
ਹਵਾ ਹੀ। ਚਲੋ ਗਾਇਜ਼, ਗੱਡੀ ਦਾ ਵੀ ਲੱਗ ਗਿਆ ਪੈਂਚਰ ਤੇ ਲੱਗਾ ਨਹੀਂ, ਉਹਨੇ ਹਵਾ ਭਰਤੀ ਹੈ, ਪੈਂਚਰ ਲੱਭਾ ਨਹੀਂ ਆ ਤੇ ਵਾਲ ਕਰਾ ਲਿਆ ਸੈੱਟ। ਏਕਮ ਮੰਨਿਆ ਨਹੀਂ, ਕਹਿੰਦਾ ਪਾਪਾ ਤੁਸੀਂ ਘਰੇ ਕਰਕੇ ਦਿਓ। ਹੁਣ ਇਹਦੇ ਆਪਾਂ ਘਰੇ ਜਾ ਕੇ ਕਰਾਂਗੇ ਤੇ ਦੇਖਦੇ ਆਂ ਹਰਲੀਨ ਤੇ ਹਰਲੀਨ ਦੀ ਮੰਮਾ ਤਿਆਰ ਹੋ ਗਿਆ ਕਿ ਨਹੀਂ, ਤੇ ਚੱਲਦੇ ਆਂ ਫਿਰ ਘਰੇ।
ਚਲੋ ਜੀ, ਹੋ ਗਿਆ।
ਅੱਛਾ।
ਹੋ ਗਏ ਤਿਆਰ?
ਚੱਲ।
ਹਾਂ ਹਾਂ।
ਪੈਂਚਰ ਤੇ ਲੱਭਾ ਨਹੀਂ, ਹਵਾ ਭਰਾ ਲਈ ਆ, ਕਹਿੰਦੇ ਫੇਰ ਘਟੂ, ਫੇਰ ਵੇਖ ਲਾਂਗੇ।
ਅੱਛਾ।
ਚਲੋ ਫਿਰ ਚਲੋ।
ਚਲੋ।
ਬਾਰਿਸ਼ ਕਰ ਮੈਂ ਖਿਡੌਣੇ ਨਿਕਲਦੀ।
ਵੀਡੀਓ ਕਾਲਾਂ ਹੋਣ ਡੀਆਂ, ਵੀਡੀਓ ਕਾਲਾਂ।
ਦੀਦੀ ਨਾਲ ਵੀਡੀਓ ਕਾਲ ਹੁੰਦੀ ਪਈ।
ਹੁਣ ਚੱਲੇ ਆ ਵਿਆਹ ਵਾਲੇ ਘਰੇ ਤੇ ਉੱਥੇ ਜਾਗੋ ਕੱਢਣਗੇ ਤੇ ਨਿਉਂਦਾ ਕਹਿੰਦੇ ਹੁੰਦੇ ਨਾ, ਨਿੰਦਾ ਦੇਣਗੇ।
ਨਿੰਦਾ, ਹਾਂ।
ਔਰ ਬਾਕੀ ਵੀ ਜੋ ਅੱਗੇ ਕਾਰ ਵਿਹਾਰ ਦੇਖ ਲਾਂਗੇ। ਦੁਆਬੇ ਦਾ ਵਿਆਹ ਅੱਜ, ਤੇ ਚਲੋ ਫਿਰ ਚੱਲਦੇ ਆ।
ਉਹ ਸਾਹਮਣੇ ਘਰ ਵਾਲਿਆਂ ਦੇ ਲਾ ਦੇਣੇ ਇੱਧਰ ਇੱਧਰ ਆਵੇ, ਸਿੱਧੀ ਸਿੱਧੀ ਗੱਡੀ ਲੱਗ ਜਾਣੀ ਸੀ।
ਟਰਾਲੀ ਦੇ ਮਗਰ ਲਾ ਦਿੰਦੇ ਫਿਲਹਾਲ ਤੇ ਹਨਾ,
ਕੁਝ ਕਰੂਗਾ ਫਿਰ।
ਬਾਅਦ ਚ ਦੇਖਦੇ ਹਾਂ, ਕੋਈ ਨਹੀਂ। ਤਿਆਰੀਆਂ ਹੋ ਰਹੀਆਂ, ਤਿਆਰੀਆਂ ਹੋਣ ਡੀਆਂ ਵਿਆਹ ਦੀਆਂ। ਹੋਰ ਠੀਕ ਠਾਕ?
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ, ਹੋਰ ਠੀਕ ਠਾਕ?
ਵਧੀਆ, ਘਰ ਪਰਿਵਾਰ?
ਕਰਤੀ ਤਿਆਰੀ?
ਹੋਰ ਘਰ ਪਰਿਵਾਰ ਠੀਕ ਆ?
ਹਾਂ, ਵਧੀਆ ਵਧੀਆ। ਆਵੇ ਜਾਂਦੇ।
ਠੀਕ ਹੈ, ਵਧੀਆ। ਤੁਸੀਂ ਵੇਲਾ ਵੀ ਰਾਤ ਦੇ ਤੇ ਸਵੇਰ ਦਾ ਫੋਨ ਨਹੀਂ ਕੀਤਾ ਵੀ ਆ।
ਮੇਰੇ ਕੋਲ ਨਾ ਨੰਬਰ ਨਾ ਮੈਨੂੰ ਅਤਾ ਨਾ ਪਤਾ।
ਏ ਆ ਤਾਂ ਪਤਾ ਪਿੰਡ ਕਿਉਂ ਨਹੀਂ ਪਤਾ ਮੈਨੂੰ?
ਮੈਨੂੰ ਪਤਾ ਹੀ ਨਹੀਂ ਸੀ ਤੁਸੀਂ ਆਏ ਹੋਏ ਹੋ, ਮਾਮੀ ਜੀ ਨੇ ਗੱਲ ਹੀ ਨਹੀਂ ਕੀਤੀ। ਮੈਂ ਤਾਂ ਹੁਣ ਪਤਾ ਲੱਗਾ।
ਹੁਣ ਅਸੀਂ ਕਰਾਉਣੇ ਤੁਹਾਡਾ ਕੰਮ।
ਕੰਮ ਦਾ ਤੁਸੀਂ ਮਹੀਨਾ ਹੋ ਗਿਆ ਕਰਾਉਂਦਿਆਂ ਨੂੰ। ਕੰਮ ਦੀ ਕੋਈ ਲੋੜ ਨਹੀਂ, ਤੁਸੀਂ ਕੰਮ ਕਰਾ ਲਓ ਕਹਿ ਕੇ।
ਇੱਥੋਂ ਐ ਨੂੰ ਜਿਹੜੀ ਮਾਰਨੀ ਆ।
ਹੈਲੋ।
ਸਾਰੇ ਰਹੂਗੀ ਰੋਸ਼ਨੀ।
ਬੁਲਾ ਲਓ, ਮਾਮੂ ਆ।
ਰਾਜਾ ਘਰੇ ਹੀ ਆ? ਰਾਜਾ ਆ ਗਿਆ ਜੀ ਵਿਆਹ ਵਾਲਾ ਘਰ। ਸਤਿ ਸ਼੍ਰੀ ਅਕਾਲ ਜੀ।
ਆਂਟੀ ਨੇ ਤੇਲ ਚ ਹੋਇਆ।
ਕੋਈ ਨਹੀਂ, ਦੇ ਦੇ।
ਆਹੋ।
ਵਧਾਈਆਂ ਬਹੁਤ ਬਹੁਤ।
ਬੰਦੇ ਗਿਣੀ ਜਾਓ, ਸਾਡੇ ਆਏ ਹੋਏ ਆ।
ਸਤਿ ਸ਼੍ਰੀ ਅਕਾਲ।
ਆਈ ਮੰਮੀ ਵੀ ਭੇਜਤੀ ਸੀ ਟਾਈਮ ਨਾਲ।
ਕਿੱਦਾਂ ਛਕ ਲਿਆ ਪ੍ਰਸ਼ਾਦਾ ਲੱਗਦਾ?
ਹਾਂ, ਛਕਾ ਹਟੀਆਂ।
ਆਵੇ ਅੰਦਰੇ ਹੀ ਆ, ਚਲੋ ਅੰਦਰੇ।
ਚਲੋ ਵਧੀਆ।
ਆ ਵੇ।
ਸਤਿ ਸ਼੍ਰੀ ਅਕਾਲ, ਵਧਾਈਆਂ ਬਹੁਤ ਬਹੁਤ।
ਭੂਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਦਾਦੀ ਤੁਹਾਡਾ ਲੱਗਾ।
ਸਤਿ ਸ੍ਰੀ ਅਕਾਲ।
ਹੈਂ।
ਹੋਰ ਸੁਣਾਓ?
ਹੋਰ ਠੀਕ ਆ?
ਤੁਸੀਂ ਹੱਥ ਲਾਇਆ ਸੀ ਨਾ,
ਠੀਕ ਠਾਕ ਆ ਆਪਣਾ ਸਾਰਾ?
ਹਾਂ।
ਚਲੋ ਵਧਾਈਆਂ ਸਾਰਿਆਂ ਨੂੰ ਬਹੁਤ ਬਹੁਤ।
ਇਸ ਲਈ ਅੱਧਾ ਥੋੜੇ ਟੋਟੇ ਜਾਣਾ
ਬੱਚਾ ਕਿੱਦਾਂ?
ਅੱਛਾ ਅੱਛਾ।
ਦੰਦ ਨੇ ਯਾਰ।
ਕੋਈ ਨਹੀਂ, ਕੋਈ ਨਹੀਂ, ਬਸ ਸਹੀ ਹੈ, ਸਹੀ।
ਚਲ
ਵਧਾਈਆਂ ਤੈਨੂੰ। ਹਵਾ ਵਧਾਈਆਂ। ਹੋਰ ਤੁਸੀਂ ਚੰਗਾ ਚੰਗਾ।
ਹਾਂ, ਹਾਂਜੀ।
ਠੀਕ ਆ। ਹਾਂ, ਸਾਨੂੰ ਸਾਨੂੰ ਤੂੰ ਚੰਗੇ ਆ ਵੀ ਜਿਹੜਾ ਆਪਦੇ ਪਿੰਡ ਦੇ, ਉਹ ਸਾਡੇ ਪਿੰਡ ਦੇ ਸੀ ਨੰਗਲਾਂ ਦਾ।
ਅੱਛਾ ਅੱਛਾ ਅੱਛਾ, ਠੀਕ ਹੈ। ਅੱਛਾ, ਤੇ ਮੰਡੀ ਮੁੰਡੀ ਚ ਜਾਂਦੇ ਹੋਣੇ ਉਧਰ?
ਮੰਡੀ ਵਿੱਚ ਇੱਕ ਝੋਨਾ ਵੇਚਦਾ ਰਿਹਾ ਮੈਂ ਬਹੁਤ,
ਠੀਕ ਹੈ, ਠੀਕ ਹੈ, ਅੱਛਾ।
ਤੇ ਵੀਹ ਬਾਈ।
ਝਬਾਲ, ਸੁਰ ਸਿੰਘ ਹਨਾ?
ਆਹੋ ਆਹੋ, ਸਾਰੇ ਕੱਢਿਆ ਗੇੜਾ।
ਹੋਰ? ਅੱਛਾ ਅੱਛਾ, ਠੀਕ ਹੈ।
ਭਿੱਖੀ ਵਿੰਡੋਂ ਆਉਂਦੇ ਹੁੰਦੇ ਸੀ ਇਹਨੂੰ। ਪਹਿ ਪਹਿਲਾਂ ਭਿੱਖੀ ਵਿੰਡੋਂ, ਭਿੱਖੀ ਭਿੱਖੀ ਵਿੰਡੋਂ ਨਾ
ਇਹ ਤਾਂ ਪਾਕਿਸਤਾਨ ਵੀ ਘੁੰਮੇ ਹੋਣੇ ਆ।
ਹਾਂ।
ਨਹੀਂ ਨਹੀਂ, ਪਹਿਲਾਂ ਜਾਂਦੇ ਹੋਣਗੇ।
ਇੱਥੇ ਆਉਂਦੇ ਹੁੰਦੇ ਸੀ ਸਿੱਧੀ।
ਅੱਛਾ।
ਇਹ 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 ਇੱਧਰ ਦੀ ਆਉਣਾ ਮਖੂਵਾਲ ਦੀ,
ਕਿ ਹਾਂ, ਹਰੀਕੇ ਦੀ।
ਹਰੀਕਿਆਂ ਦੇ, ਹਰੀਕੇ ਆਉਣੇ ਤੇ ਹਰੀਕਿਆਂ ਤੋਂ ਇਹਨੂੰ ਕਰ ਲੈਣਾ ਪੱਟੀ ਵੱਲ ਨੂੰ।
ਠੀਕ ਠੀਕ ਹੈ। ਹੂੰ। ਅੱਛਾ, ਹਰੀਕੇ ਤੋਂ ਪੱਟੀ ਨੂੰ, ਹਾਂ।
ਆਹੋ,
ਹੂੰ।
ਹੂੰ।
ਉੱਥੋਂ ਗਾਂਹ ਫੇਰ
ਪੱਟੀ ਦਾ ਹੀ ਪਤਾ ਵੇਲਾ।
ਹਾਂ।
ਸਾਰੇ ਗੇੜਾ ਕੱਢਿਆ ਮੇਰਾ।
ਪੱਟੀ, ਭਿੱਖੀਵਿੰਡ, ਖਾਲੜਾ।
ਤੇ ਪਾਕਿਸਤਾਨ ਵੀ ਕਦੀ ਗਏ ਸੀ?
ਹਾਂ,
ਇਹਨੂੰ ਵੀ ਦੇ ਦੋ ਵਿੱਚ
ਪਾਕਿਸਤਾਨ ਪਾਰ?
ਨਹੀਂ ਮੈਂ ਉਧਰ ਕੀ ਲੈਣ ਜਾਣਾ?
ਨਹੀਂ,
ਕੈਮਰੇ ਦੇ ਅੰਦਰ
ਨਹੀਂ ਨਹੀਂ,
ਪਹਿਲਾਂ ਜਦੋਂ ਵੰਡ ਨਹੀਂ ਹੋਈ
ਨਾ
ਪਹਿਲਾਂ ਜੀ, ਵੰਡ ਤੋਂ
ਸੀ।
ਨਾ, ਉਧਰ ਕੀ ਲੈਣ?
ਪਹਿਲਾਂ।
ਅੱਛਾ।
ਆਪਣਾ ਪਿੰਡ ਇੱਥੇ ਲੋਹੀਆਂ ਲਾਗੇ ਸੀ।
ਤੂੰ ਵੀ ਆ ਗਿਆ ਹੁਣ ਵਲੌਗ 'ਚ।
ਤੂੰ ਹੁਣ ਮਿਲਣ ਗਏ ਬਾਬੇ ਹੁਣੀ ਹੁਣੇ ਹੀ ਆਏ ਆ?
ਹੋਰ
ਹਾਂਜੀ, ਵਧੀਆ। ਬਹਿ ਜਾਓ ਇੱਥੇ, ਆ ਜਾਓ। ਚਲੋ, ਮੇਰੀ ਗੱਲ ਸੁਣ, ਕੀ ਆਂਦਾ ਸੀਗਾ? ਹੈ ਮੋਟੋ ਮੈਂ ਹੈ।
ਮੋਟੋ ਆ ਇਹ? ਮੋਟੋ ਆ।
ਮੈਂ ਅੰਕਲ ਨੂੰ ਦੱਸਤਾ, ਮੈਂ ਕਿਹਾ ਮੈਨੂੰ ਮੋਟੋ ਆਂਦੀ ਸੀ। ਕਿਉਂ ਆਂਦਾ ਸੀ ਮੈਨੂੰ ਮੋਟੋ ਮੋਟੋ? ਹੈ, ਮੈਂ ਤੇਰੇ ਪਾਪਾ ਨੂੰ ਦੱਸਾਂ ਹੁਣ? ਮੈਂ ਤੇਰੀ ਭੂਆ ਲੱਗਦੀ ਆ, ਠੀਕ ਹੈ? ਭੂਆ ਮੋਟੋ ਹੁੰਦੀਆਂ ਵਾ। ਹਲੀਨ ਦੇਖ ਤੂੰ ਆਪਣੀ, ਹਲੀਨ ਤੂੰ ਆਪਣੀ ਭੂਆ ਨੂੰ ਮੋਟੋ ਆਂਦਾ ਨਹੀਂ ਨਾ?
ਦੇ ਦੋ ਮਮਾ।
ਵੇਖ ਲੈ, ਇਹ ਆਪਣੀ ਭੂਆ ਨੂੰ ਮੋਟੋ ਆਂਦਾ। ਚਲੋ ਅੰਕਲ ਨੂੰ ਦੱਸ ਕੀ ਆ ਅੰਕਲ, ਇਹਦਾ ਨਾਮ ਕੀ ਆ?
ਫੋਨ 'ਚ ਵੜ ਗਿਆ।
ਅੰਕਲ ਨੂੰ ਦੱਸੋ ਇਹਦਾ ਨਾਮ ਕੀ। ਚੱਲ ਦੱਸ ਤੂੰ, ਇਹਦਾ ਨਾਮ ਕੀ ਆ?
ਮੇਰਾ ਨਾਮ ਕੀ ਆ? ਮੇਰਾ ਨਾਮ ਕੀ ਆ? ਕੀ ਆ ਮੇਰਾ ਨਾਮ?
ਬੋਲੋ।
ਬੋਲਿਓ।
ਕਿ ਹਰਲੀਨ?
ਕਹਿ ਲਈ ਨਾ।
ਹਰਲੀਨ
ਇਹ ਕੌਣ?
ਉਹਨੇ ਬੜਾ ਕਹਿ ਲਈ ਸੀ।
ਕੌਰ, ਏਕਮਜੋਤ ਸਿੰਘ।
ਬਹੁਤ ਕਿਊਟ ਹੈ, ਬਹੁਤ ਕਿਊਟ ਹੈ। ਹੈਲੋ ਬਾਨੂ।
ਸਾਤਾ ਨੂੰ।
ਹਾਏ ਬਾਨੂ, ਕਿੰਨਾ ਪਤਲਾ ਹੋ ਗਿਆ, ਪਛਾਣਿਆ ਨਹੀਂ ਜਾਂਦਾ, ਕਿੰਨਾ ਵੱਡਾ ਹੋ ਗਿਆ। ਠੀਕ ਹੈ ਹਲੀਮ, ਸਤਿ ਸ਼੍ਰੀ ਅਕਾਲ ਬੁਲਾਓ।
ਨਮਸਕਾਰ।
ਹਾਏ, ਨਮਸਕਾਰ।
ਜਾ ਜਾ।
ਹਿੰਦੀ 'ਚ ਬੋਲਦਾ ਏ।
ਕਿੰਨੀ ਜਾ ਜਾ।
ਗਗੜੂ ਗਗੜੂ ਗਗੜੂ।
ਇੱਧਰ ਲਿਆਓ, ਮੈਂ ਚੁੱਕਾ, ਮੈਂ ਚੁੱਕਾ।
ਡਿੱਗ ਚੱਲਾ ਸੀਗਾ।
ਇਹ ਤੋਂ ਵਧੀਆ ਤਾਂ ਮੈਂ ਹੀ ਕਰ ਦਿੰਦਾ।
ਇੱਕ ਕਿੰਨਾ ਕੁ ਝੋਲੀਆਂ।
ਲਓ ਦੋ, ਹੁਣ ਮੈਂ ਚੁੱਕੂੰਗਾ ਮਾਮਾ।
ਹੁਣ ਤੇ ਦੱਸਣਾ ਹੀ ਪੈਣਾ ਤੈਨੂੰ ਹਲੀਨ ਦਾ ਕੀ ਨਾਮ ਆ।
ਹਰਲੀਨ ਦਾ ਹਰਲੀਨ ਨਾਮ ਹੈ।
ਹਲੀਨਾ ਮੈਂ ਓ ਹਲੀਨਾ ਕਿਆ ਹੀ ਕੀ ਆ ਕਹਿ ਏਕਮ ਵੀਰਾ, ਏਕਮ ਵੀਰਾ, ਹਲੀਨ ਕਹਿ ਕਹਿ ਏਕਮ ਵੀਰਾ।
ਏਕਮ। ਏਕਮ।
ਹੈਗਾ ਮੇਰਾ।
ਹਾਂ, ਤੇ ਉਹ ਕੌਣ ਆ? ਉਹ ਕੌਣ ਆ? ਮੈਂ ਕੌਣ ਆ, ਮੈਨੂੰ ਦੱਸ।
ਹਲੋ।
ਲਓ ਜੀ, ਆਪਣੇ ਵਿਆਹ ਦੀਆਂ ਤਿਆਰੀਆਂ ਚੱਲਣ ਡਈਆਂ। ਇੱਧਰ ਵੇਖੋ ਟੈਂਟ ਦਾ ਸਮਾਨ ਸਾਰਾ, ਤੇ ਸਵੇਰੇ ਹੈਗੀ ਬਰਾਤ। ਇੱਧਰ ਲੱਗੇ ਜੋ ਹਲਵਾਈ ਆਪੋ ਆਪਣਾ ਬਣਾਉਣ ਡੇ ਆ ਸਮਾਨ ਭਾਂਡਾ ਸਾਰਾ। ਖਾਣਾ ਹਲਵਾਈਆਂ ਦਾ ਇੱਕ ਨੰਬਰ ਬੈਸਟ ਹੁੰਦਾ ਹਨਾ, ਇਹਨਾਂ ਦਾ ਖਾਣਾ ਬਹੁਤ ਟੇਸਟੀ ਹੁੰਦਾ ਨਾ।
ਸਹੀ ਗੱਲ।
ਹਾਂ, ਆ ਪ੍ਰਾਹੁਣੇ ਆਈ ਜਾਂਦੇ ਹਜੇ ਹੋਰ। ਦੇਖੋ ਡੈਕੋਰੇਸ਼ਨ ਹੋਣ ਦੀ, ਸਵੇਰੇ ਬਰਾਤ ਨੇ ਇੱਥੇ ਆਉਣਾ ਵਾ। ਕਰੀ ਜਾਂਦੇ ਤਿਆਰੀ? ਠੀਕ ਆ, ਹੋ ਜੂ ਸਵੇਰ ਤੱਕ ਐਨ ਵਧੀਆ।
ਮੈਂ ਹੁਣੀ ਕਰ ਦੇਣਾ ਰਾਤੋਂ ਰਾਤ ਹੀ।
ਹੂੰ
ਕਿ ਸਵੇਰੇ ਕਰੋਗੇ ਬਾਕੀ?
ਬਸ ਠੀਕ ਆ, ਵੱਟ ਕੱਢਤੇ ਤੁਸੀਂ ਪੂਰੇ।
ਵਧੀਆ।
ਚਲੋ ਹੁਣ ਆਪਾਂ ਪਾਉਣ ਲੱਗੇ ਜੋ ਨਿੰਦਾ ਹਨਾ, ਨਾਲੇ ਪਾਵਾਂਗੇ ਚੂੜਾ। ਤੇ ਆਹ ਪਾਉ ਵੇਖੋ ਹਨਾ ਜੀ ਪਾਪਾ,
ਹਾਂਜੀ।
ਇਹ ਦੁਆਬੇ ਦਾ ਵਿਆਹ ਵਾ। ਪ੍ਰਸ਼ਾਦਾ ਛਕ ਲਿਆ ਵਾ, ਚੂੜਾ ਪਾਵਾਂਗੇ, ਨਿੰਦਾ ਪਾਵਾਂਗੇ ਤੇ ਫਿਰ ਜਾਗੋ ਕੱਢਾਂਗੇ। ਹਾਂ, ਹੁਣ ਡੇ ਸਾਰੇ ਤਿਆਰੀਆਂ ਕਰਨ। ਇੱਧਰ ਸਾਡਾ ਭਰਾ ਸਰਦਾਰ ਪੱਗ ਡਿਆ ਬੰਨਣ। ਕਿੱਦਾਂ ਚੱਲਣ ਡਈ ਪੱਗ ਦੀ ਤਿਆਰੀ? ਹਾਂ।
ਆ ਗਿਆ ਜਿਹੜਾ ਤੂੰ ਪੁੱਛਣ ਡਈ ਸੀ।
ਕੌਣ?
ਪਿੱਛੇ ਪਿੱਛੇ ਵੇਖਦਾ।
ਹਾਂ, ਏਕਮਣੀ ਕਿੱਥੇ ਆ? ਆਹ ਆਪਣੀ ਜਨਤਾ ਇੱਧਰ ਨਿਆਣੇ ਖੇਡਣ ਦੇ ਆ। ਹਲੀਨ ਏਕਮ
ਉਹ ਚੱਲ ਗਈ ਆ।
ਸ਼ੂਸ਼ਾ ਕਿੱਥੇ ਤੁਹਾਡੇ? ਚਲੋ
ਚਲੋ ਜੀ, ਏਦਾਂ ਪੈਂਦਾ ਜੀ ਦੁਆਬੇ ਵਾਲਿਆਂ ਦਾ ਨਿਉਂਦਾ। ਨਿਉਂਦਾ ਕਹਿੰਦੇ ਆ ਲੈਣ ਦੇਣ।
ਲੈਣ ਦੇਣ ਇਹ ਨਾ ਇਦਾਂ ਹੁੰਦਾ ਵਾ, ਜਿੱਦਾਂ ਅਸੀਂ ਮਤਲਬ ਅਸੀਂ ਜੋ ਵੀ ਕਿਸੇ ਨੂੰ ਵਿਆਹ 'ਚ ਦਿੱਤਾ ਹੁੰਦਾ ਨਾ, ਉਹ ਸਾਨੂੰ ਵਾਪਸ ਕਰਦੇ ਆ ਥੋੜਾ ਵਾਧਾ ਕਰਕੇ। ਜਿੱਦਾਂ ਅਸੀਂ ਪੰਜ ਸੌ ਪਾਇਆ ਵਾ, ਸਾਨੂੰ ਹਜ਼ਾਰ ਪਾਉਣਾ ਉਹਨਾਂ ਨੇ, ਠੀਕ ਆ। ਤੇ ਸੂਟ ਸਾਟ ਜੋ ਵੀ ਲੈਣ ਦੇਣ ਏਦਾਂ ਕਰਨਾ, ਨਾਲੇ ਕੁੜੀ ਦਾ ਚੂੜਾ ਪਾਉਣਾ। ਆ ਨਾਨਕੇ ਚੂੜਾ ਲੈ ਕੇ ਆਏ ਆ, ਚੂੜਾ ਪਾਉਣ ਲੱਗੇ ਆ।
ਉਹ ਕਹਿੰਦਾ ਭਰਜਾਈ ਕੋਲ ਬਹਿਣਾ, ਉਹ ਕਹਿੰਦਾ ਭਰਜਾਈ ਕੋਲ ਬਹਿਣਾ।
ਆਹੋ ਨੀ ਵੀ ਕਰਾਈ ਕਰਦੀਆਂ ਤੁਸੀਂ ਵੀ, ਕੋਈ ਨੂੰ ਆਪਦੇ ਲਾਗੇ ਪਾਇਆ ਤੇ ਉਹਨੂੰ ਦੇ ਦੋ। ਕਿੱਦਾਂ ਇਹ ਵਿਆਹ ਵਾਲੀ ਕੁੜੀ ਦੀ ਭੈਣ ਹੀ, ਮਾਸੀ ਦੀ ਕੁੜੀ ਆ ਹੈਂ। ਕੋ ਕਹਿਣਾ ਚਾਹੁੰਦੀ ਦੁਆਬੇ ਵਾਲੇ ਵਿਆਹ ਦਾ? ਅਸੀਂ ਮਾਝੇ ਤੋਂ ਆਏ ਆ ਨਾ, ਹੁਣ ਦੁਆਬੇ ਵਾਲੇ ਵਿਆਹ ਬਾਰੇ ਕੁਛ ਦੱਸ ਸਾਨੂੰ।
ਦੁਆਬੇ ਵਾਲੇ ਵਿਆਹ ਦੇਖੋ ਤੁਸੀਂ ਕਿੰਨਾ ਵਧੀਆ ਹੋ ਰਿਹਾ ਆ।
ਹਾਂ, ਇਹ ਕੀ ਕਰਨ ਕੀ ਦੇ ਆ ਇਹ?
ਇਹ ਨੇਂਦਾ ਲੈ ਰਹੇ ਆ।
ਅੱਛਾ, ਜ਼ਿਆਦਾ ਹੀ ਲਈ ਜਾਂਦੇ ਆ ਉਹਦੇ ਹਨਾ। ਇਹ ਪੂਰਾ ਪੰਡਾ ਭਰ ਭਰ ਕੇ ਜਾਂਦੀ ਆ ਪਿਛਲੀ ਵਾਰ ਵਾਂਗੂ ਨਾ। ਉਹ ਸੌਰੀ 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 ਬੁੱਗੇ, ਸੌਰੀ। ਆ ਕੰਬਲ ਵੀ ਇਹਨਾਂ ਨੇ ਨੇਂਦੇ ਚ ਦੇਣਾ ਹੀ। ਕਿੱਦਾਂ ਇਹ ਕੁੜੀ ਦਾ ਭਰਾ ਹੀ ਵਿਆਹ ਵਾਲੀ ਦਾ। ਹਾਂ, ਕਿੱਦਾਂ ਕੁਛ ਕਹਿਣਾ ਚਾਹੁੰਦਾ?
ਠੀਕ ਆ। ਨਹੀਂ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਠੀਕ ਹੈ ਕਿ ਮਸੀ ਮੈਨੂੰ ਮੌਕਾ ਮਿਲਾ ਤਿਆਰ ਹੋਣ ਦਾ। ਮੈਂ ਕੱਲੇ ਕੱਲੇ ਬੰਦੇ ਦਾ ਇੰਟਰੋਡਿਊਸ ਲੈਣ ਦਈ ਆ ਵੀ। ਦ- ਸਤਿ ਸ਼੍ਰੀ ਅਕਾਲ। ਦੁਆਬੇ ਵਾਲੇ ਵਿਆਹ ਦਾ ਹਨਾ।
ਸਹੀ ਹੈ, ਸਹੀ ਹੈ। ਲੈ ਲੈ ਹੁਣ ਬਣਾ।
ਹਮ, ਦੱਸ ਕੋ ਕਹਿਣਾ ਚਾਹੁੰਦਾ ਵਿਆਹ ਦਾ?
ਵਿਆਹ ਦੀਆਂ ਬਹੁਤ ਬਹੁਤ ਵਧਾਈਆਂ, ਬਸ ਇਹੀ ਕਹਿਣਾ ਆਪਾਂ।
Thank you. <laughs> ਵਾਹ ਜੀ ਵਾਹ। ਲਿਆਓ ਆਪਾਂ ਆ ਮੰਮੀ ਤੇ ਰਾਜ ਦੋਵੇਂ ਪਾਉਣ ਲੱਗੇ ਮਹਿੰਦਾ। ਅੱਗੇ ਜਾਣਾ ਵਾ, ਚੱਲ ਜਾ ਚੱਲ ਜਾ ਚੱਲ ਜਾ ਜਾ ਚੱਲ ਜਾ ਚੱਲ ਜਾ। ਮਨਰੀਤ ਕੋ ਜੁੱਤੀ ਲਾ ਲਾ ਇੱਥੇ ਹੀ। ਹਰਲੀਨ ਨੂੰ ਵੀ ਲੈ ਲਾ।
ਦੋਵੇਂ ਦੋਵੇਂ ਰੋਂਦੇ
ਇੱਥੇ ਇਹਨੂੰ ਕਹਿ, ਆ ਜਾ ਇੱਥੇ, ਆ ਜਾ ਆ ਜਾ ਇੱਧਰ।
ਤੈਨੂੰ ਕੁਰਸੀ ਲਿਆ ਕੇ ਦਿੱਤੀ ਆ।
ਚਲ ਆ ਜਾ ਮੰਮੀ, ਉੱਠ, ਬਾਕੀ ਬੜੇ।
ਵਾਹ
ਚਲੋ ਗੱਲਾਂ ਬਾਤਾਂ ਹੁੰਦੇ ਆ।
ਇਹ ਚੱਪਣੀਆਂ ਭੰਨਦੇ ਆਪਣੇ ਵੀ ਤੇ ਚੱਪਣੀਆਂ ਭੰਨਦੇ ਮੁੰਡਾ
ਆਹੋ,
ਮਦੀ ਤਾਂ
ਜਦੋਂ ਖਾਰੇ ਲਾਉਂਦੇ ਆ, ਇਹਨਾਂ ਦੇ ਚੱਪਣੀਆਂ ਭੰਨਦੇ, ਛਾਲ
ਇਹਨਾਂ ਚੱਪਣੀਆਂ ਭੰਨਦੇ
ਅੱਗੇ ਆਪਣੇ ਅੱਗੇ ਆਪਣੇ ਵੀ ਭੰਦੇ ਸੀ,
ਮਰਾਉਂਦੇ ਆ।
ਪਹਿਲੋਂ ਭੰਨਦੇ ਸੀ ਆਪਣੇ ਪਹਿਲੋਂ।
ਆਪਣੇ ਪਹਿਲਾਂ ਭੰਦੇ ਸੀ।
ਤੁਸੀਂ ਛੱਡਤੀਆਂ ਹੋਣਾ ਨਾ?
ਹਾਂ, ਇਹ ਰਸਮਾਂ ਹੀ ਆ ਜਿਹੜੀਆਂ ਕਈ ਛੱਡਦੀਆਂ ਕਈਆਂ ਨੇ, ਕਈਆਂ
ਕਿੱਦਾਂ ਨਹੀਂ ਨਹੀਂ, ਸੱਤ ਚੱਪਣੀਆਂ ਏਦਾਂ ਰੱਖ ਕੇ ਨਾ ਤੇ ਮਾਮਾ ਖਾਰਿਓ ਲਾਉਂਦਾ, ਛਾਲ ਮਰਾਉਂਦਾ ਉਂਗਲੀ ਆਪਣੇ ਪਹਿਲਾਂ।
ਇਹਨਾਂ ਨੇ ਛੱਡਤੀਆਂ। ਮਾਮਾ ਜੀ ਨੂੰ ਖਾਰੇ ਲਾਉਂਦਾ ਉੱਤੇ ਛਾਲ ਮਾਰ।
ਹਾਂਜੀ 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 ਹਾਂਜੀ।
ਅੱਛਾ, ਇਹਨਾਂ ਦੇ ਇਹਨਾਂ ਦੇ ਕਰਦੇ ਆ।
ਉਹ ਨਹੀਂ, ਪਹਿਲਾਂ ਹੁੰਦਾ ਸੀ, ਪਹਿਲਾਂ ਹੁੰਦਾ।
ਉਹ ਤੁਸੀਂ ਹੁਣ ਹੋ ਗਏ ਫਾਰਵਰਡ,
ਹਾਂ ਹਾਂ,
ਅਰੇ
ਅਸੀਂ ਉਹ
ਪਹਿਲਾਂ ਹੁੰਦਾ ਸੀ।
ਮਾਮੇ ਨੇ ਚੱਕ ਕੇ ਲਾਉਣਾ ਪਹਿਲੋਂ
ਪੁਰਾਣੇ ਛੱਡੇ ਨਹੀਂ ਆ, ਅਸੀਂ ਰਿਵਾਜ ਨਹੀਂ ਛੱਡੇ ਪੁਰਾਣੇ
ਹਾਂ ਹਾਂ, ਉਹ ਏਦਾਂ ਛਾਲ ਮਰਾ ਕੇ ਸੱਤ
ਰਿਵਾਜ।
ਸਹੀ ਗੱਲ ਹੈ
ਹਨਾ।
ਚੱਪਣੀਆਂ ਭਰਾਉਂਦੇ ਆ।
ਇਹ।
ਉਹ ਤੇ ਮੁੰਡੇ ਆਪ ਹੀ ਵਿਆਹ ਲਏ, ਆਪ ਹੀ ਨਹਾ ਕੇ ਤੇ ਕੱਪੜੇ ਪਾ ਕੇ ਤੁਰ ਪਏ।
ਉਹੀ
ਹੁਣ ਆਪ ਹੀ ਕਰ ਹੁਣ ਇਹ- ਹੁਣ ਕਾਲੇ ਜਾਈਏ, ਤੱਤੇ ਚੱਲਦੇ ਵਾ, ਛੇਤੀ ਜਾਈਏ ਵਿਆਹੀਏ ਜਾ ਕੇ ਏਦਾਂ ਹੁਣ ਮੁੰਡੇ ਹੁੰਦੇ।
ਤੱਤੇ ਜਿਆਦੇ ਚੱਲਦੇ ਨਾ।
ਤੇ ਇੱਧਰ
ਨਹੀਂ ਨਾ ਸ਼ਾਟ ਜ਼ਰੂਰ ਲਈ ਵਿੱਚ।
ਅੱਛਾ, ਸ਼ਾਟ ਲੈ ਲੈ ਨਿੱਕੇ
ਪਤਾ ਕੀ ਆ, ਹੁਣ ਮੈਂ ਤੈਨੂੰ ਦੱਸ ਵੀ ਹੁਣ ਪਤਾ ਕੀ ਹੋ ਗਿਆ, ਅੱਜ ਕੁੜੀ ਮੁੰਡਾ ਮੰਗੇ ਨਾ,
ਗੱਲਾਂ ਚੱਲਣ ਦੀਆਂ ਹੈ।
ਹੂੰ
ਨਾਲ ਹੀ ਨੰਬਰ ਲੈ ਲੈਂਦੇ ਬਿਲਕੁਲ ਗੱਲ।
ਹਾਂ, ਸੱਚੀ ਗੱਲ।
ਆ ਗਿਆ ਗੱਲਾਂ ਚੱਲਣ ਗੱਲਾਂ ਬਾਤਾਂ।
ਕੁੜੀ ਮੁੰਡਾ ਫੋਨ ਤੇ ਲੱਗੇ ਰਹਿੰਦੇ, ਗੱਲ ਆਪਾਂ ਗੱਲ ਕਰਦੇ ਆ। ਹੁਣ ਕੰਮ ਹੀ ਇਦਾਂ ਦੇ ਚੱਲਦੇ ਆੜੇ ਫੋਨ ਚੱਲ ਪਿਆ ਛਿੱਤਰਾਂ ਵਰਗੇ, ਇਹਨਾਂ ਪੁਆੜੇ ਸਾਰੇ,
ਸਹੀ ਹੈ।
ਸਹੀ ਗੱਲ ਆ।
ਸਾਰਾ ਕੰਮ ਖਰਾਬ ਹੈ। ਡੰਡ ਲਾਈ, ਸਹੀ ਗੱਲ ਆ,
ਪੰਗੇ ਇਹਨਾਂ ਦੇ, ਪੰਗੇ ਇਹਨਾਂ ਦੇ।
ਡੰਡ ਲਾਤੀ ਉਹਨਾਂ। ਹੁਣ ਉਦੋਂ ਹੀ ਨੰਬਰ ਮੰਗਣ ਲੱਗ ਪੈਂਦੇ ਆ ਤੇ ਹਲੇ ਮੁੰਡੇ ਕੁੜੀ ਵਾਲੇ ਘਰੇ ਨਹੀਂ ਆਉਂਦੇ ਤੇ ਮੁੰਡੇ ਵਾਲੇ ਤੇ ਕੁੜੀ ਵਾਲੇ ਫੋਨ ਲਾ ਪੈਂਦੇ, ਕੁੜੀਆਂ ਮੁੰਡਾ ਤੇ ਫੋਨ ਲਾ ਪੈਂਦੇ।
ਹਾਂ
ਏਦਾਂ ਹੀ ਅੱਗੇ ਹੈਗੇ ਕੰਮ ਇਦਾਂ ਦੇ ਕਦੇ?
ਯਾਰ ਮੈਂ ਕਿਤੇ ਟੀਵੀ 'ਤੇ ਗਾਣਾ ਸੁਣਿਆ ਸੀ, ਚੱਲਦਾ ਸੀਗਾ, ਕਹਿੰਦਾ ਅੱਗੇ ਮਕਾਨ ਹੁੰਦੇ ਕੱਚੇ, ਪਿਆਰ ਹੁੰਦੇ ਪੱਕੇ।
ਨਾ
ਹਾਂ,
ਹਾਂ,
ਹੁਣ ਮਕਾਨ ਹੋ ਗਏ ਪੱਕੇ, ਪਿਆਰ ਹੋ ਗਏ ਕੱਚੇ।
ਕੱਚੇ, ਸੱਚਾਈ ਹੈ।
ਕੱਚੇ, ਸਹੀ।
ਤੇ ਆ ਜਿਹੜੇ ਇਨਵਰਟਰਾਂ ਨੇ ਤੇ ਬਿਜਲੀ ਨੇ, ਇਹਨਾਂ ਸਾਰੇ ਪਿਆਰ ਦੁਨੀਆ ਦੇ ਤੋੜਤੇ ਆ, ਖਤਮ ਕਰਤੇ।
ਖਤਮ ਕਰਤੇ। ਅੱਗੇ ਨਹੀਂ ਕਿ ਬਿਜਲੀ ਜਾਣੀ, ਬਾਹਰ ਜਾ ਕੇ ਗਰਮੀ 'ਚ ਬਹਿਣਾ ਦਰਖਤਾਂ ਥੱਲੇ, ਦਰਖਤਾਂ ਥੱਲੇ ਬਹਿਣਾ।
ਅੱਗੇ ਇਕੱਠੇ ਬਹਿਣਾ ਹੈ, ਇਕੱਠੇ ਬਹਿਣਾ ਵਾ, ਕੱਚੇ ਮਕਾਨ ਹੁੰਦੇ, ਸਾਰੇ ਪਰਿਵਾਰ ਨੇ ਇਕੱਠੇ ਪੈਣਾ। ਤੇ ਹੁਣ ਕਿੱਥੇ, ਆਪ ਆਪਣੇ ਕਮਰਿਆਂ 'ਚ ਵੜ ਜਾਂਦੇ ਬਾਹਰ, ਠੀਕ ਠਾਕ ਆ ਵਾ,
ਹੁਣ ਕੰਮ ਹੀ ਨਹੀਂ
ਹਾਂ,
ਕੋਈ ਕਿਸੇ ਨੂੰ ਪੁੱਛਦਾ ਨਹੀਂ ਰੱਬ।
ਨਹੀਂ, ਹੁਣ ਤੇ ਜ਼ਮਾਨੇ ਉਹ
ਹਾਂ, ਮੈਂ ਗਾਣਾ ਸੁਣਿਆ ਟੀਵੀ 'ਚ, ਹੁਣ ਕੌਣ ਕ- ਬਸ ਹਾਂ, ਫੋਨਾਂ ਫਾਨਾਂ ਨਾਲੋਂ ਸਭ ਬੱਤੀ ਨੇ ਕੰਮ ਖਰਾਬ ਕੀਤਾ ਸਾਰਾ।
ਸਹੀ ਹੈ।
ਤੁਹਾਡਾ ਪਿੰਡ ਕਿਹੜਾ ਵਾ?
ਸਾਡਾ ਇਹੋ ਹੀ ਪਿੰਡ ਜਿੱਥੇ ਬੈਠੇ ਹਾਂ।
ਅੱਛਾ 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 ਅੱਛਾ, ਠੀਕ।
ਹਾਂਜੀ, ਇਹੋ ਹੀ ਪਿੰਡ ਸਾਡਾ।
ਨਹੀਂ, ਨਾਲੇ ਬੂਹ ਦਾ ਕਹਿਣ ਦੇ, ਬੂਹ ਦਾ ਕੌਣ ਆ?
ਇਹ ਇਹ ਵਿਆਹ ਬੂ
ਅੱਛਾ ਅੱਛਾ, ਸਹੁਰੇ ਆ ਬਿਊ
ਚਲੋ।
ਸਹੁਰੇ ਬੂ ਆ ਆ ਮੁੰਡੇ ਲੱਗ ਗਏ।
ਆ ਜਿਹੜਾ ਮੁੰਡੀ ਮੋੜ ਲੱਗ ਗਏ ਆ। ਠੀਕ ਆ, ਉਹ ਫੇ ਮੁੰਡੀ ਮੋੜ ਨਾਲ ਪੈ।
ਲਓ ਜੀ, ਆਪਣੀ ਮਿੰਦੋ ਨੇ ਚੱਕੀ ਆ ਜਾਗੋ।
ਚਲੋ ਜੀ, ਸੈਲੀਬ੍ਰੇਸ਼ਨ ਹੋ ਗਿਆ, ਹੁਣ ਚੱਲਦੇ ਆ ਵਾਪਸ। ਜਾਗੋ ਵੀ ਵੇਖ ਲਈ ਆ ਤੇ ਨੱਚ ਭੁੜਕ ਵੀ ਲਿਆ।
ਉਹ ਮੈਂ ਫਿਰ ਹੁਣ ਤੂੰ ਘੁਮਾਈ ਜਾਂਦਾ ਉਹ।
ਚਲੋ ਫਿਰ ਚੱਲਦੇ ਆ ਘਰੇ। ਠੀਕ ਹੈ ਜੀ।
ਹੂੰ ਹੂੰ ਬਾਏ ਬਾਏ।
ਵਧੀਆ ਵਧੀਆ।
ਸਵੇਰੇ ਬਰਾਤ ਵਿਖਾਉਂਦੇ ਆ ਆਪਾਂ।